ਹੋਈ ਆ ਹਰ ਚੀਜ਼ ਨਾਲ।
10 ਰੁਪਏ।
10 ਰੁਪਏ ਦੇ ਨਾਲ ਚਟਨੀ ਵੀ ਦਿੰਦਾ।
ਮੱਥਾ ਟੇਕਣ ਗੁਰਦੁਆਰਾ ਸਾਹਿਬ ਤੇ ਸੁਨੀਤਾ ਪ੍ਰਸ਼ਾਦ ਲੈ ਕੇ ਆ ਰਹੀ ਹੈ।
ਹੋ ਗਿਆ, ਮਾਲਿਸ਼ ਵੀ ਕਰ ਲਈ, ਪਾਊਡਰ ਵੀ ਲਗਾ ਲਿਆ ਤੇ ਮੈਨੂੰ ਹੁਣ ਤੁਸੀਂ ਏਦਾਂ ਕਰੋ, ਮੈਨੂੰ ਦਾਦੀ ਦੇ ਕੋਲ ਛੱਡ ਆਓ ਤਾਂ ਕਿ ਮੰਮੀ ਕੰਮ ਕਰਨ ਦੇ ਵਿੱਚ
ਉਹ ਬਹਿ ਕੇ ਚੁਗਲੀਆਂ ਕਰ ਰਹੀ ਹੈ ਜਨਾਨੀਆਂ ਜਨਾਨੀਆਂ 'ਚ। ਹਾਂਜੀ, ਗੁੱਡ ਮਾਰਨਿੰਗ ਗਾਇਸ, ਸਵਾਗਤ ਹੈ ਤੁਹਾਡਾ ਸਾਡੇ YouTube ਦੇ ਨਵੇਂ ਚੈਨਲ ਤੇ, ਜਿਹਦਾ ਨਾਮ ਹੈ ਵਿਕਰਮ ਕਸ਼ਯਪ। ਤੇ ਸਵੇਰ ਦੇ ਵੱਜ ਗਏ ਨੇ 10 ਤੇ ਨਾਸ਼ਤਾ ਬਣਾ ਰਹੀ ਹੈ ਸੁਨੀਤਾ। ਅੱਜ ਕੀ ਬਣਾ ਰਹੇ ਸੁਨੀਤਾ?
ਹਾਂਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਪੂਰਵੀ 2 ਦਿਨ ਦੀ ਮਗਰ ਪਈ ਸੀ, ਮੰਮੀ ਆਲੂ ਦੇ ਪਰੌਂਠੇ ਖਾਣੇ, ਆਲੂ ਦੇ ਪਰੌਂਠੇ, ਤੇ ਮੈਂ ਕਿਹਾ ਚਲ ਕੋਈ ਨਹੀਂ, ਫਿਰ ਅੱਜ ਆਲੂ ਦੇ ਪਰੌਂਠੇ ਹੀ ਬਣ ਜਾਣ ਨਾਸ਼ਤੇ ਦੇ ਵਿੱਚ ਤੇ ਪੂਰਵੀ ਦੇ ਬਹਾਨੇ ਨਾਲ ਆਪਾਂ ਵੀ ਖਾ ਲਾਂਗੇ।
ਚਲੋ।
ਇਸ ਲਈ ਫਿਰ ਅੱਜ ਮੈਂ ਸੋਚਿਆ ਬਣਾਨੀ ਆਂ ਪਰਾਠੇ। ਤੇ ਤੁਸੀਂ ਦੇਖ ਰਹੇ ਹੋ ਪਰੌਂਠਾ ਬਣ ਕੇ ਤਿਆਰ ਹੈ ਤੇ ਇਹ ਮੈਂ ਤਵੇ ਦੇ ਵਿੱਚ ਪਾ ਦਿੱਤਾ ਵਾ।
ਚਲੋ ਬਣਾਓ, ਮੱਖਣ ਪਿਆ?
ਹਾਂਜੀ, ਮੱਖਣ ਵੀ ਪਿਆ ਵਾ, ਮਲਾਈ ਵੀ ਪਈ ਹੈ।
ਚਲੋ ਬਣਾਓ, ਪਰੌਂਠਾ ਖਾਣੇ ਆਂ ਅੱਜ। ਕਿੰਨੇ ਦਿਨ ਬਾਅਦ ਅੱਜ ਆਲੂ ਦੇ ਪਰੌਂਠੇ ਬਣਾਏ ਆ। ਬਹੁਤ ਦਿਨ ਬਾਅਦ ਅੱਜ ਆਲੂ ਦੇ ਪਰੌਂਠੇ ਬਣਾਏ ਆ। ਤੇ ਦੋ ਬਣਾ ਦਿਓ ਮੇਰੇ, ਬਹੁਤ ਆ।
ਠੀਕ ਹੈ, ਦੋ ਬਣਾ ਦੂੰ।
ਹਰਸ਼ਿਤ, ਹਾਂ, ਨਹਾ ਲਿਆ ਹਰਸ਼ਿਤ?
ਪਾਪਾ ਜੀ, ਮੈਂ ਨਹਾ ਕੇ ਤਿਆਰ ਹੋ ਗਿਆ, ਮਾਲਿਸ਼ ਵੀ ਕਰ ਲਈ, ਪਾਊਡਰ ਵੀ ਲਗਾ ਲਿਆ ਤੇ ਮੈਨੂੰ ਹੁਣ ਤੁਸੀਂ ਏਦਾਂ ਕਰੋ, ਮੈਨੂੰ ਦਾਦੀ ਦੇ ਕੋਲ ਛੱਡ ਆਓ ਤਾਂ ਕਿ ਮੰਮੀ ਕੰਮ ਕਰਨ ਦੇ ਵਿੱਚ ਪਰੇਸ਼ਾਨੀ ਨਾ ਆਵੇ ਮੰਮਾ ਨੂੰ, ਕਿਉਂਕਿ ਦੀਦੀ ਨੇ ਆਲਰੇਡੀ ਮੰਮਾ ਨੂੰ ਹਜੇ ਪਰੇਸ਼ਾਨ ਕਰਨਾ। ਇਸ ਤੋਂ ਪਹਿਲਾਂ ਦੀਦੀ ਮੰਮਾ ਨੂੰ ਪਰੇਸ਼ਾਨ ਕਰੇ, ਤੁਸੀਂ ਮੈਨੂੰ ਆਪਣੇ ਨਾਲ ਲੈ ਚਲੋ, ਨਾਲੇ ਮੰਮਾ ਦੀ ਸ਼ਾਪ ਓਪਨ ਕਰ ਆਓ, ਨਾਲੇ ਮੈਨੂੰ ਦਾਦੀ ਕੋਲ ਪਾਰਸਲ ਕਰ ਆਓ ਤੇ ਆਂਦੇ ਹੋਏ ਵਾਈਟੀ ਦੇ ਬੱਚਿਆਂ ਲਈ ਦੁੱਧ ਜਾਂ ਦਹੀਂ ਕੁਛ ਲੈ ਆਓ ਤਾਂ ਕਿ ਆਪਾਂ ਉਹਨਾਂ ਨੂੰ ਵੀ ਨਾਸ਼ਤਾ ਕਰਾ ਦਈਏ।
ਚਲੋ ਜੀ, ਹਰਸ਼ਿਤ ਨੂੰ ਲੈ ਕੇ ਚੱਲੇ ਆ ਦਾਦੀ ਦੇ ਘਰ ਉੱਧਰ ਤੇ ਮਿਲਾਨੇ ਆ ਤੁਹਾਨੂੰ ਉੱਧਰ ਜਾ ਕੇ। ਹਰਸ਼ੂ, ਦਾਦੀ ਪਾਸ ਜਾਣਾ ਹੈ? ਦਾਦੀ ਪਾਸ। ਦਾਦੀ ਕੋਲ ਜਾਣਾ? ਲੋ ਜੀ, ਦਾਦੀ ਕੋਲ ਜਾਓ। ਜਾ ਦਾਦੀ ਕੋਲ ਆਪਣੀ।
ਮੈਂ ਦੋਨੋਂ ਆਇਆ।
ਹਰਸ਼ੂ।
ਦੋਨੋਂ ਆਇਆ।
ਹੁਣ ਇੱਥੇ ਬੈਠਾ ਰਹੀਂ ਦਾਦੀ ਕੋਲ, ਠੀਕ ਹੈ?
ਆਖੋ, ਦਾਦੀ ਕੋਲ ਬਹਿਣਾ ਹੈ। ਦਾਦੀ ਕੋਲ ਬਹਿਣਾ ਮੈਂ ਕਾਕੀ ਨਹੀਂ।
ਹਾਂਜੀ, ਤੇ ਲੋ ਜੀ, ਫਾਈਨਲ ਹਰਸ਼ਿਤ ਨੂੰ ਦਾਦੀ ਕੋਲ ਛੱਡ ਕੇ ਤੇ ਆਪਾਂ ਦੁਕਾਨ ਤੇ ਆ ਗਏ ਆਂ। ਦੁਕਾਨ ਓਪਨ ਕਰ ਲਈ ਏ ਤੇ ਮਹਾਰਾਜ ਨੂੰ ਆਪਾਂ ਧੂਫ ਅਗਰਬੱਤੀ ਲਾ ਦਿੱਤੀ ਏ। ਤੇ ਹੁਣ ਆਪਾਂ ਆਪਣਾ ਮਾੜਾ ਜਿਹਾ ਲੈਪਟਾਪ ਵਗੈਰਾ ਔਨ ਕਰਕੇ ਦੇਖ ਲਈਏ।
اج دکان ਲੇਟ ای کھلی ਸੀ، 11 ਵੱਜ ਗਏ ਆ, ਕਿਉਂਕਿ ਹਰਸ਼ਿਤ ਨੂੰ ਵੀ ਨਵ੍ਹਾਇਆ, ਪੂਰਵੀ ਨੂੰ ਵੀ ਨਾਲ ਸੁਨੀਤਾ ਦੇ ਨਵ੍ਹਾਇਆ ਤੇ ਨਾਸ਼ਤਾ ਨੂਸ਼ਤਾ ਕੀਤਾ ਤੇ ਉਹਦੇ ਵਿੱਚ ਟਾਈਮ ਲੱਗ ਗਿਆ ਥੋੜ੍ਹਾ ਜ਼ਿਆਦਾ। ਇਸ ਕਰਕੇ ਥੋੜ੍ਹਾ ਅੱਜ ਦੁਕਾਨ ਵੀ ਲੇਟ ਈ ਆਪਾਂ ਓਪਨ ਕਰ ਪਾਏ ਸੀ। ਤੇ ਹਾਂਜੀ ਦੋਸਤੋ, ਹੁਣ ਮੈਂ ਘਰ ਆ ਚੁੱਕਾ ਵਾਂ ਤੇ ਦੇਖਦਾ ਸੁਨੀਤਾ ਕੀ ਬਣਾ ਰਹੀ ਹੈ। ਸੁਨੀਤਾ, ਪੂਰੂ, ਮੰਮਾ ਕਹਾਂ ਹੈ? ਮੰਮਾ ਕਿੱਥੇ ਈ? ਇਹ ਕੀ ਕੀਤਾ ਈ? ਹਾਂਜੀ।
ਆ ਗਏ ਹੋ?
ਕੀ ਬਣਾਂਦੇ ਪਏ ਹੋ?
ਜੋ ਤੁਸੀਂ ਕਹਿ ਗਏ ਸੀ, ਦਾਲ ਚੌਲ, ਦਾਲ ਬਣ ਗਈ ਹੈ, ਚਾਵਲ ਬਣ ਰਹੇ ਨੇ।
ਦਾਲ ਚਾਵਲ।
ਤੜਕਾ ਲੱਗੀ ਆ ਪਾਣ।
ਓਕੇ, ਇੱਧਰ ਸਲਾਦ ਕੱਟਿਆ ਏ।
ਸਲਾਦ ਕੱਟਿਆ, ਪਿਆਜ਼ ਦਾ ਤੜਕਾ, ਬਾਕੀ ਸਾਰਾ ਕੁਛ ਦਾਲ ਦੇ ਵਿੱਚ ਪਹਿਲੇ ਪਾ ਤਾ ਹੋਇਆ ਸੀ।
ਓਕੇ, ਬਣਾਓ ਯਾਰ, ਭੁੱਖ ਬਹੁਤ ਜ਼ਿਆਦਾ ਲੱਗੀ ਪਈ ਹੈ। ਸਵੇਰ ਦਾ ਇੱਕੋ ਈ ਪਰੌਂਠਾ ਖਵਾਇਆ ਸੀ ਮੈਨੂੰ, ਬਾਕੀ ਪੂਰਵੀ ਨੇ ਇੱਕ ਖਾ ਲਿਆ ਸੀ ਤੇ ਹੁਣ ਭੁੱਖ ਲੱਗੀ ਪਈ ਹੈ। ਮੈਂ ਆਇਆ ਮਾੜਾ ਜਿਹਾ ਨਾ, ਮੈਂ ਥੋੜ੍ਹਾ ਜਿਹਾ ਕੰਮ ਚੱਲਾਂ ਬਾਹਰ ਤੇ ਮੇਰੇ ਆਂਦੇ ਨੂੰ ਤੁਸੀਂ ਬਣਾ ਕੇ ਰੱਖਿਓ।
ਬਸ ਬਣ ਗਿਆ, ਤੜਕਾ ਈ ਰਹਿੰਦਾ। ਚਾਵਲ ਰੈਡੀ ਹੈ, ਦਾਲ ਰੈਡੀ ਹੈ, ਬਸ ਤੜਕਾ ਈ ਪਾ ਕੇ ਦਾਲ ਬਣ ਗਈ। ਬਾਕੀ ਤੁਹਾਨੂੰ ਦੇਖੋ ਕਿੰਨਾ ਟਾਈਮ ਲੱਗਣਾ, ਜਦ ਤੱਕ ਫਿਰ ਵਾਈਟੀ ਨੂੰ ਰੋਟੀ ਪਾ ਦਿਓ।
ਠੀਕ ਹੈ। ਲੋ ਜੀ, ਬੱਚਿਆਂ ਨੂੰ ਰੋਟੀ ਪਾ ਤੀ ਏ ਤੇ ਖਾ ਰਹੇ ਨੇ ਸਾਰੇ ਬੱਚੇ ਰੋਟੀ। ਵਾਈਟੀ ਦੇਖ ਰਹੀ ਹੈ ਬੱਚਿਆਂ ਨੂੰ।
क्या हुआ? हैंकी से अपना पहले फेस साफ करो, हंस के मत दिखाओ पापा को, बोलो मेरा फेस साफ करो।
ਹਰਸ਼ੋ, ਕੀ ਹੋਇਆ?
ਦੇਖੋ ਕਿੱਦਾਂ ਉਹਨੇ ਥੁੱਕ ਕੱਢ ਕੱਢ ਕੇ ਨਾ ਸਾਰਾ ਮੂੰਹ ਗਿੱਲਾ ਕੀਤਾ ਹੈ।
ਓਏ ਪੂਰੂ, ਰੋਟੀ ਖਾ ਲੈ। ਸੋ ਕੇ ਉੱਠੇ ਨਾਲ ਈ ਭੁੱਖ ਲੱਗ ਗਈ ਸੀ। ਇਹ ਖਾ ਕੇ ਸੁੱਤੀ ਨਾ ਪਹਿਲਾਂ ਇਹ।
ਹਾਂਜੀ, ਦਾਲ ਚੌਲ ਖਵਾ ਕੇ ਸੁੱਤੀ। ਆ ਕਰਿਓ ਮਾੜਾ ਜਿਹਾ ਸਾਫ਼। ਠੋਡੀ, ਠੋਡੀ, ਠੋਡੀ। ਬਸ, ਬਸ।
ਬਸ।
ये लो बेटा। ਚਟਨੀ ਖਾਓਗੇ ਸਾਥ? ਚਟਨੀ ਨਹੀਂ ਖਾਣੀ? ਹਾਂਜੀ ਗਾਇਜ਼, ਹਸਬੈਂਡ ਘਰ ਆ ਗਏ ਤੇ ਆ ਮੈਂ ਡੋਰ ਕਲੋਜ਼ ਕਰਕੇ ਤੇ ਕ੍ਰਿਸ਼ ਦੇ ਨਾਲ ਉਹਨੇ ਫੜਿਆ ਹੋਇਆ ਹਰਸ਼ਿਤ ਨੂੰ ਤੇ ਪੂਰਵੀ ਕਹਿੰਦੀ, "ਮੰਮਾ, ਮੈਂ ਬਨਾਨਾ ਖਾਣਾ, ਮੇਰਾ ਬਨਾਨਾ ਲੈ ਲਓ।" ਤੇ ਆਪਾਂ ਹੁਣ ਚੱਲੇ ਆਂ ਦੁਕਾਨ ਤੇ। ਹਸਬੈਂਡ ਕਹਿੰਦੇ, "ਮੈਂ ਥੋੜ੍ਹੀ ਰੈਸਟ ਕਰਾਂਗਾ ਹੁਣ ਸੁਨੀਤਾ, ਤੇ ਤੂੰ ਬੱਚਿਆਂ ਨੂੰ ਲੈ ਕੇ ਦੁਕਾਨ ਤੇ ਪਹੁੰਚ।" ਤੇ ਉਹਨਾਂ ਨੂੰ ਖਾਣਾ ਖਵਾ ਕੇ, ਫਰੂਟ ਖਵਾ ਕੇ, ਮੈਂਗੋ, ਤੇ ਮੈਂ ਚੱਲੀ ਸੀ ਦੁਕਾਨ ਤੇ। ਪੂਰੂ, हम कहाँ जा रहे हैं? हाँ, हम दुकान पे जा रहे हैं। ਤੇ ਮਿਲਦੀ ਆਂ ਫਿਰ ਤੁਹਾਨੂੰ ਮੈਂ ਅੱਗੇ ਦੁਕਾਨ ਤੇ ਪਹੁੰਚ ਕੇ।
ਹਾਂਜੀ ਦੋਸਤੋ, ਤੇ ਮੈਂ ਵੀ ਆ ਗਿਆ ਸੀ ਦੁਕਾਨ ਤੇ। ਆ ਕੇ ਦੇਖਿਆ ਸੁਨੀਤਾ ਤਾਂ ਹੈ ਨਹੀਂ, ਤੇ ਬਾਹਰ ਦੇਖਿਆ, ਬਾਹਰ ਸੁਨੀਤਾ ਉਹ ਬਹਿ ਕੇ ਚੁਗਲੀਆਂ ਕਰ ਰਹੀ ਜਨਾਨੀਆਂ ਜਨਾਨੀਆਂ 'ਚ।
ہیں؟ اور ਡੈਨੀ, ਵਿਆਹ ਹੋ ਗਿਆ?
ਇੰਗਲੈਂਡ। ਇੰਗਲੈਂਡ।
ਇੰਗਲੈਂਡ ਚਲ ਗیا ਅਗਲਾ। 15 ਕਿੱਲੇ ਦੀ ਇੰਗਲੈਂਡ ਚਲ ਗਿਆ।
ਤੇ ਇੰਗਲੈਂਡ ਦੀ ਹੋਈ ਆ ਪ੍ਰੀ ਵੈਡਿੰਗ?
ਇੰਗਲੈਂਡ ਦੀ ਆ, ਨਹੀਂ, ਨਹੀਂ। ਪ੍ਰੀ ਵੈਡਿੰਗ ਕਹਿੰਦੇ ਸੀ, ਵੈਡਿੰਗ ਕਰਾ ਕੇ ਗਿਆ ਵਾ।
ਅੱਛਾ, ਇੱਥੋਂ ਵੈਡਿੰਗ ਕਰਾ ਕੇ ਗਏ। ٹھیک اے۔
ਕੁੜੀ ਆਈ ਸੀ ਨਾ।
ਅੱਛਾ, ਅੱਛਾ।
ਫੇਰ ਉਹ ਨਾਲ ਈ ਲੈ ਗਈ ਇਹਨੂੰ।
ਅੱਛਾ, ਕੁੜੀ ਬਾਹਰਲੀ ਸੀ। ਇੰਨਾ ਈ ਬੜਾ ਵਾ ਇੰਗਲੈਂਡ ਦੀ।
ਲਸਣ ਹੈ ਨਹੀਂ ਸੀਗਾ।
ਕਿੰਨਾ ਲਿਆ?
ਇਹ 150 ਰੁਪਏ ਕਿਲੋ ਕਹਿੰਦਾ ਸੀਗਾ। ਮੈਂ ਅੱਧਾ ਕੁ ਕਿਲੋ ਲਿਆ। ਕਾਫੀ ਦਿਨ ਨਿਕਲ ਜਾਏਗਾ ਇੱਕ ਗੱਠੀ।
ਹੁਣ ਕੀ ਦੇਵਾਂ? ਕਿੰਨੇ?
ਇੱਕ 10 ਦਾ ਹੋਰ ਦਿਓ, 30 ਰੁਪਏ ਦੇ ਦਿਓ।
ਪੂਰੂ, दादी पास जाना है? जा तो दादी को। हैं? ਜਾ ਦਾਦੀ ਕੋਲ। ਸੁਨੀਤਾ ਲੈ ਰਹੀ ਹੈ ਸਬਜ਼ੀਆਂ। ਹਾਂ ਪੂਰੂ, ਕਿੱਥੇ ਜਾਣਾ ਹੈ? कहाँ जाना? दादी पास जाना। अभी तो तू खेल रहा था बाहर, अभी दादी पास जाना फिर? ਇਹਨੇ ਜਾਣਾ ਈ ਦਾਦੀ ਘਰ। ਚੱਲ ਆ, ਦਾਦੀ ਕੋਲ ਤੈਨੂੰ ਛੱਡ ਕੇ ਆਵਾਂ ਪਹਿਲਾਂ। ਚੱਲ ਆ, ਉੱਠ, ਚਲੋ। ਕਿੱਥੇ ਜਾਣਾ ਪੂਰੂ? ਕਿੱਥੇ ਜਾਣਾ ਈ? ਦਾਦੀ ਪਾਸ? ਉਹ ਵੀ ਦਾਦੀ ਆ ਗਈ। ਦਾਦੀ ਪਾਸ ਜਾਣਾ ਵਾ? ਜਾ ਦਾਦੀ ਪਾਸ। दादी को जाना, दादी को जाना। ਜਾ ਦਾਦੀ ਕੋ। ਕੋਈ ਰੱਟ ਲਾਈ ਰੱਖ। ਹੱਥ ਧੋ ਲੈ ਪਹਿਲਾਂ, ਦੇ ਮਸਾਲਾ ਖਾ। ਕੁਰਕੁਰੇ ਖਾ ਕੇ ਆਈ, ਸਾਰਾ ਹੱਥ ਲਿਬੜੇ ਪਏ ਆ।
ਕੁਰਕੁਰੇ?
ਕੁਰਕੁਰੇ ਉਹ ਸਾਜਿਦ ਹੋਰੀਂ ਖਾ ਰਹੇ ਸੀ, ਉਹਨਾਂ ਕੋਲੋਂ ਖੋਹ ਖੋਹ ਕੇ ਖਾਂਦੇ, ਇਹਨੂੰ ਤਾਂ ਪਤਾ ਈ।
ਗੰਦੀ, ਕਿਹਦੇ ਕੋਲੋਂ ਖੋਹ ਕੇ ਖਾਂਦੀ ਸੀ ਚੀਜ਼ੀ? ਗੰਦੀ, ਗੰਦ ਮਾਮ ਕਰਨੀ, ਖੋਹ ਕੇ ਤੈਨੂੰ ਮਿਲਦੀ ਨਹੀਂ ਚੀਜ਼।
ਹਾਂਜੀ ਦੋਸਤੋ, ਅਸੀਂ ਆਏ ਸੀ ਮੱਥਾ ਟੇਕਣ ਗੁਰਦੁਆਰਾ ਸਾਹਿਬ ਤੇ ਸੁਨੀਤਾ ਪ੍ਰਸ਼ਾਦ ਲੈ ਕੇ ਆ ਰਹੀ ਹੈ। ਵਾਈਟੀ ਸਾਡੇ ਨਾਲ ਆਈ ਸੀ।
ਲੈ, ਸਾਈਡ ਹੋ, ਸਾਈਡ ਹੋ। ਲੈ।
ਲਿਓ ਜੀ ਪ੍ਰਸ਼ਾਦ ਜੀ। ਚਲੀਏ।
ਹਾਂਜੀ, ਚਲੋ।
ਤੇ ਜਾਨੇ ਪਏ ਆਂ ਜੀ ਹੁਣ ਘਰ ਨੂੰ ਵਾਪਸ। ਵਾਈਟੀ ਨਾਲ ਈ ਆਈ ਸੀ ਐਕਚੁਅਲੀ। ਹਾਂਜੀ ਦੋਸਤੋ, ਤੇ ਗੁਰਦੁਆਰਿਓਂ ਅਸੀਂ ਆਂਦੇ ਹੋਏ ਰਸਤੇ ਦੇ ਵਿੱਚੋਂ ਸਮੋਸੇ ਲੈ ਲਏ ਆ ਤੇ ਸ਼ਾਮ ਦਾ ਟਾਈਮ ਸੀ, ਮੈਂ ਕਿਹਾ ਕਿਉਂ ਨਾ ਇੱਕ ਇੱਕ ਸਮੋਸਾ ਖਾਇਆ ਜਾਏ। ਕਿਉਂ ਸੁਨੀਤਾ ਜੀ?
ਬਿਲਕੁਲ, ਬਿਲਕੁਲ।
ਸਮੋਸੇ ਇਹਦੇ ਸਵਾਦ ਹੁੰਦੇ ਭਾਈ ਦੇ। ਚਟਨੀ ਪਾ ਦਿਓ।
ਚਟਨੀ ਪਾਨੀ ਆ।
ਓਏ, ਚਟਨੀ ਪੈ ਗਈ ਏ।
ٹھیک اے، ਸਵਾਦ اے۔
ਇਹਦੇ ਸਮੋਸੇ ਟੇਸਟੀ ਹੁੰਦੇ ਆ।
ਨਾਲੇ 10 ਰੁਪਏ ਦਾ ਕੋਈ ਮਾੜਾ ਨਹੀਂ, ਹੋਰਾਂ ਕੋਲ ਜਾਓ ਤਾਂ 15 ਰੁਪਏ,
10 ਰੁਪਏ ਦਾ ਸਮੋਸਾ ਸਾਡੇ ਇੱਥੋਂ ਮਿਲ ਜਾਂਦਾ, ਬਹੁਤ ਟੇਸਟੀ ਬਣਾਉਂਦਾ।
ਸਾਈਜ਼ ਦੇਖੋ ਕਿੱਡਾ ਵੱਡਾ।
ਸਾਈਜ਼ ਦੇਖੋ ਸਮੋਸੇ।
ਦੇਖੋ, ਉੱਤਰਦਾ ਉੱਤਰਦਾ ਲਿਆਏ ਆ ਕੜਾਹੀ ਚੋਂ।
ਬਹੁਤ ਟੇਸਟੀ ਸਮੋਸਾ ਬਣਾਉਂਦਾ ਬੰਦਾ।
ਮਟਰ ਵਗੈਰਾ ਸਾਰਾ ਕੁਝ ਫਿਲਿੰਗ ਕੀਤੀ ਹੋਈ ਆ ਹਰ ਚੀਜ਼ ਨਾਲ।
10 ਰੁਪਏ।
10 ਰੁਪਏ ਦੇ ਨਾਲ ਚਟਨੀ ਵੀ ਦਿੰਦਾ।
ਕੋਈ ਮਾੜਾ ਨਹੀਂ, 10 ਰੁਪਏ ਦੀ ਹਰ ਜਗ੍ਹਾ ਲਾਂਦਾ ਕੀ ਇਹ। ਸਾਡੇ ਇੱਥੇ ਫੇਮਸ ਬੰਦਾ ਹੈਗਾ ਮੱਦੀ ਸਮੋਸੇ ਵਾਲਾ, 18 ਰੁਪਏ ਦਾ ਇੱਕ ਸਮੋਸਾ ਦਿੰਦਾ, ਇੱਕ ਸਮੋਸਾ 18 ਰੁਪਏ ਦਾ, ਉਹ ਵੀ ਚਟਨੀ ਵਾਲਾ ਕੱਲਾ। ਅਗਰ ਤੁਸੀਂ ਚਨੇ ਪਾ ਕੇ ਲੈਣਾ ਤੇ ਉਹ ਤਾਂ 25 ਰੁਪਏ ਦਾ ਵਨ ਪੀਸ ਪਏਗਾ ਤੁਹਾਨੂੰ। ਤੇ ਉਹ ਬਹੁਤ ਮਹਿੰਗਾ ਹੈਗਾ ਕਈ ਪਾਸੇ ਤਾਂ ਸਮੋਸੇ ਦਾ ਰੇਟ, ਪਰ ਸਾਡੇ ਜਿਹੜਾ ਗਲੀ ਦੇ ਵਿੱਚ ਨਾਲ ਹੀ ਲਾਂਦਾ, ਇਹਦਾ ਰੇਟ ਬਿਲਕੁਲ ਜੈਨੂਇਨ ਹੈਗਾ।
ਤੇ ਰਸ਼, ਜਲੇਬੀ ਵੀ ਨਾਲ ਲਗਾਂਦਾ। ਅਸੀਂ ਲੈਣ ਗਏ ਤਾਂ ਲੋਕੀ ਜਲੇਬੀ ਵੀ ਲੈ ਰਹੇ ਆ, ਗਰਮੀ ਦੇ ਵਿੱਚ ਲੋਕੀ ਜਲੇਬੀ ਵੀ ਖਾ ਰਹੇ ਤੇ ਉਹਦੀ ਜਲੇਬੀ ਵੀ ਸੁਪਰ ਕਲਾਸ ਹੁੰਦੀ ਐ।
ਜਲੇਬੀ ਬਹੁਤ ਸਵਾਦ ਬਣਾਉਂਦਾ। ਚਲੋ ਖਾਓ ਫਿਲਹਾਲ। ਹਾਂਜੀ, ਫਾਈਨਲ ਦੋਸਤੋ, ਤੇ ਹੁਣ ਦੁਕਾਨ ਤੋਂ ਅਸੀਂ ਘਰ ਆ ਗਏ ਸੀਗੇ ਤੇ ਰਾਤ ਦੇ ਡਿਨਰ ਦਾ ਟਾਈਮ ਹੋ ਗਿਆ ਸੀਗਾ। ਤੇ ਅੱਜ ਆਪਾਂ ਡਿਨਰ ਦੇ ਵਿੱਚ ਬਣਾਇਆ ਏ, ਆਪਾਂ ਸ਼ਿਮਲਾ ਮਿਰਚ ਬਣਾਈ ਸੀਗੀ ਰਾਤ ਨੂੰ। ਇਹ ਜਿਹੜੀ ਦਾਲ ਬਚੀ ਸੀ ਥੋੜ੍ਹੀ ਸੀ, ਦੁਪਹਿਰ ਦੀ ਪਈ ਹੋਈ ਸੀ, ਨਾਲ ਆਪਾਂ ਇਹਨੂੰ ਇਨਕਲੂਡ ਕੀਤਾ ਏ ਡਿਨਰ ਦੇ ਵਿੱਚ। ਤੇ ਬੱਚੇ ਵੀ ਬੈਠੇ ਨੇ ਨਾਲ, ਸੁਨੀਤਾ ਵੀ ਬੈਠੀ ਏ। ਤੇ ਹੁਣ ਡਿਨਰ ਕਰਨ ਲੱਗੇ ਆਂ। ਤੇ I hope ਤੁਹਾਨੂੰ ਸਾਰਿਆਂ ਨੂੰ ਸਾਡਾ ਇਹ ਵਲੌਗ ਬਹੁਤ ਵਧੀਆ ਲੱਗਿਆ ਹੋਵੇਗਾ। ਉਮੀਦ ਕਰਦੇ ਆਂ ਤੁਸੀਂ ਸਾਡੇ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ।
ਤੇ ਅਸੀਂ ਰੋਜ਼ ਤੁਹਾਡੇ ਅੱਗੇ ਇੱਕੋ ਹੀ ਗੱਲ ਕਹਿੰਦੇ ਆ ਕਿ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸਾਡੀ ਵੀਡੀਓ ਲਾਈਕ ਕਰੋ, ਕਮੈਂਟ ਕਰੋ ਤੇ ਵੱਧ ਤੋਂ ਵੱਧ ਸਾਡੀ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਅਸੀਂ ਵੀ ਗਾਂਹ ਵੱਧ ਸਕੀਏ, ਤੁਹਾਨੂੰ ਹੋਰ ਨਵੇਂ ਦਿਨ ਨਵੇਂ ਵੀਡੀਓ ਨਾਲ ਮਿਲ ਸਕੀਏ। ਤੇ ਇਸੇ ਦੇ ਨਾਲ ਹੀ ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ ਤੇ ਨੈਕਸਟ ਵੀਡੀਓ ਦੇ ਨਾਲ।
ਚਲੋ ਮਿਲਦੇ ਹਾਂ ਤੁਹਾਨੂੰ ਹੁਣ ਨੈਕਸਟ ਵਲੌਗ ਦੇ ਵਿੱਚ। Bye bye.